ਜਿਹਦੇ ਤੋਂ ਕਮਾਈ ਸਾਨੂੰ ਜ਼ਿਆਦਾ ਹੁੰਦੀ ਹੈ ਜੀ। ਦੋ ਲੱਖ ਤੋਂ ਲੈ ਕੇ ਤਿੰਨ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ। ਡੇਲੀ ਵੀਡੀਓ ਅਪਲੋਡ ਕਰਨੀ ਆ, ਨੰਬਰ ਦੋ ਦੇ ਉੱਤੇ ਇੱਕੋ ਟਾਈਮ ਦੇ ਉੱਤੇ ਅਪਲੋਡ ਕਰਨਾ। ਤੁਸੀਂ ਪੰਜਾਹ ਹਜ਼ਾਰ ਰੁਪਏ ਤੋਂ ਲੈ ਕੇ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ YouTube। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਗੱਲ ਕਰਾਂਗਾ, ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਤੁਸੀਂ ਪੰਜਾਹ ਹਜ਼ਾਰ ਰੁਪਏ ਤੋਂ ਲੈ ਕੇ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ YouTube, Facebook, Instagram ਤੋਂ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਉਹ ਕਿਹੜਾ ਟੌਪਿਕ ਆ, ਤੁਸੀਂ ਉੱਤੇ ਕਿਵੇਂ ਕੰਮ ਕਰਨਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਫਿਰ ਉਸ ਤੋਂ ਬਾਅਦ ਤੁਸੀਂ ਥੱਲੇ ਵੀਡੀਓ ਥੱਲੇ ਕਮੈਂਟ ਵੀ ਕਰਦੇ ਹੋ ਤੇ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਵੀ ਕਰ ਦਿੰਦੇ ਹੋ, ਕਹਿੰਦੇ ਹੋ ਕਿ ਵੀਰ ਜੀ ਸਰ ਇਹ ਚੀਜ਼ ਜੋ ਤੁਸੀਂ ਵੀਡੀਓ ਦੇ ਵਿੱਚ ਦੱਸਿਆ ਵਾ ਉਹ ਸਾਡੇ ਸਮਝ ਨਹੀਂ ਪਿਆ ਹੈਗਾ। ਸੋ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਆਓ ਸੋ ਦੋਸਤੋ, ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਜੀ। ਉਹ ਕਿਹੜਾ ਟੌਪਿਕ ਹੈ ਜੀ? ਉਹ ਟੌਪਿਕ ਹੈਗਾ ਜੀ ਫੂਡ ਬਲੋਗਿੰਗ ਦੇ ਉੱਤੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਅੱਜ ਦੇ ਸਮੇਂ ਦੇ ਵਿੱਚ ਨਾ ਹਰ ਇੱਕ ਇਨਸਾਨ ਮਤਲਬ ਵੀ ਖਾਣ ਪੀਣ ਦਾ ਬਹੁਤ ਹੀ ਜ਼ਿਆਦਾ ਸ਼ੌਕੀਨ ਆ। ਕੋਈ ਉਹਨੂੰ ਕੋਈ ਨਵੀਂ ਚੀਜ਼ ਬਣਾਉਣੀ ਹੋਵੇ ਨਾ, ਹਰ ਇੱਕ ਬੰਦਾ ਦੇਖਦਾ ਰਹਿੰਦਾ ਵਾ ਵੀ ਯਾਰ ਮੈਨੂੰ ਕੋਈ ਨਵੀਂ ਚੀਜ਼ ਮਿਲ ਜੇ ਖਾਣ ਵਾਸਤੇ। ਤੁਸੀਂ ਮੰਨ ਲਓ ਕੋਈ ਬਰਗਰ ਵੀ ਤੁਸੀਂ ਘਰ ਦੇ ਵਿੱਚ ਤੁਸੀਂ ਬਣਾ ਕੇ ਦਿਖਾਓਗੇ ਨਾ ਕੋਈ ਨਵੇਂ ਸਟਾਈਲ ਦੇ ਨਾਲ ਅਲੱਗ ਤਰੀਕੇ ਦਾ, ਤਾਂ ਬੰਦਾ ਕਹਿੰਦਾ ਵੀ ਯਾਰ ਇਹ ਚੀਜ਼ ਨਾ ਮੈਂ ਮਤਲਬ ਸਿੱਖਣੀ ਵੀ ਆ ਤੇ ਟੈਸਟ ਵੀ ਕਰਕੇ ਦੇਖਣੀ ਆ। ਜਾਂ ਫਿਰ ਤੁਸੀਂ ਪਾਸਤਾ ਬਣਾਓਗੇ ਕੋਈ ਅਲੱਗ ਚੀਜ਼ ਨਾਲ ਜਾਂ ਅਲੱਗ ਤਰੀਕੇ ਨਾਲ ਬਣਾਓਗੇ, ਜਾਂ ਪੀਜ਼ਾ ਬਣਾਓਗੇ, ਜਾਂ ਘਰ ਦੇ ਵਿੱਚ ਤੁਸੀਂ ਹਲਵਾ ਵਗੈਰਾ ਕੁਝ ਵੀ ਤੁਸੀਂ ਬਣਾਓਗੇ, ਹਰ ਇੱਕ ਬੰਦਾ ਕਹਿੰਦਾ ਵੀ ਯਾਰ ਇਹ ਚੀਜ਼ ਨਾ ਮੈਂ ਟਰਾਈ ਕਰਾਂਗਾ ਹੀ ਕਰਾਂਗਾ। ਹਰ ਇੱਕ ਕੋਈ ਬੰਦਾ ਖਾਣ ਪੀਣ ਦਾ ਸ਼ੌਕੀਨ ਆ। ਤੁਸੀਂ ਕੀ ਕਰਨਾ, ਤੁਸੀਂ YouTube ਦੇ ਉੱਤੇ, Facebook ਦੇ ਉੱਤੇ ਤੁਸੀਂ ਆਪਣਾ ਇੱਕ ਪੇਜ ਬਣਾ ਲੈਣਾ। Facebook ਤੇ ਪੇਜ ਬਣਾਉਣਾ, YouTube ਦੇ ਉੱਤੇ ਤੁਸੀਂ ਆਪਣਾ ਚੈਨਲ ਬਣਾ ਲੈਣਾ ਵਾ। ਤੁਹਾਨੂੰ ਪਤਾ ਵਾ ਜਿਵੇਂ ਤੁਸੀਂ ਮੇਰੀ ਸਾਰੀ ਵੀਡੀਓ ਦੇਖਦੇ ਹੋ ਜਾਂ ਜਿਹੜੇ ਮੇਰੇ ਰੈਗੂਲਰ ਮੇਰੀ ਵੀਡੀਓ ਦੇਖਦੇ ਹੋ ਉਹਨਾਂ ਨੂੰ ਪਤਾ ਮੈਂ Facebook ਤੇ YouTube ਦੇ ਉੱਤੇ ਹੀ ਦੱਸਦਾ ਵਾਂ। ਤੁਸੀਂ ਕੀ ਕਰਨਾ, ਜਦੋਂ ਤੁਸੀਂ ਇਦਾਂ ਦਾ ਤੁਸੀਂ YouTube ਤੇ Facebook ਤੇ ਤੁਸੀਂ ਆਪਣਾ ਇੱਕ ਚੈਨਲ ਬਣਾ ਲਓਗੇ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਤੁਸੀਂ ਨਾ ਫੂਡ ਦੀਆਂ ਵੀਡੀਓ ਸ਼ੂਟ ਕਰਨੀਆਂ ਨੇ। ਜੇ ਤਾਂ ਤੁਸੀਂ ਆਪ ਬਣਾ ਕੇ ਤੁਸੀਂ ਪਾ ਸਕਦੇ ਹੋ ਫਿਰ ਤਾਂ ਬਹੁਤ ਵਧੀਆ, ਅਗਰ ਤੁਸੀਂ ਨਹੀਂ ਬਣਾ ਸਕਦੇ ਨਾ, ਤੁਸੀਂ ਆਪਣਾ ਫੋਨ ਲੈ ਕੇ ਤੁਸੀਂ ਨਾ ਮਾਰਕੀਟ ਦੇ ਵਿੱਚ ਚਲੇ ਜਾਣਾ। ਮੰਨ ਕੇ ਚਲੋ ਕੋਈ ਬੰਦਾ ਜਲੇਬੀਆਂ ਬਣਾਉਂਦਾ ਵਾ, ਉਹਦੀਆਂ ਜਲੇਬੀਆਂ ਬਣਾਉਂਦੇ ਦੀ ਤੁਸੀਂ ਵੀਡੀਓ ਬਣਾ ਲੈਣੀ ਆ ਬਸ, ਕੁਝ ਵੀ ਨਹੀਂ ਕਰਨਾ ਹੈਗਾ, ਵੀਡੀਓ ਸ਼ੂਟ ਕਰੀ ਜਾਣੀ ਕਿਵੇਂ ਉਹ ਮਤਲਬ ਵੀ ਜਿਹੜਾ ਜਲੇਬੀਆਂ ਦਾ ਮਸਾਲਾ ਤਿਆਰ ਹੁੰਦਾ ਉਹ ਕਿਵੇਂ ਮਸਾਲੇ ਨੂੰ ਤਿਆਰ ਕਰਦਾ ਵਾ, ਕਿਵੇਂ ਜਲੇਬੀਆਂ ਬਣਾਉਂਦਾ ਵਾ, ਕਿਵੇਂ ਚਾਸ਼ਨੀ ਦੇ ਵਿੱਚੋਂ ਕੱਢਦਾ ਵਾ, ਉਹ ਸਾਰਾ ਦਾ ਤੁਸੀਂ ਪੰਜ ਤੋਂ ਲੈ ਕੇ ਛੇ ਮਿੰਟ ਦਾ ਤੁਸੀਂ ਬਲੌਗ ਜਾਂ ਸ਼ੂਟ ਕਰ ਲੈਣਾ, ਫੂਡ ਬਲੌਗ ਜਿਹਨੂੰ ਕਹਿ ਦਿੰਦੇ ਆਪਾਂ, ਫੂਡ ਬਲੌਗ ਦਾ ਬੱਚੇ ਬਣਾਵਾਂਗੇ ਚੈਨਲ। ਤੇ ਤੁਸੀਂ ਪੰਜ ਛੇ ਦੀ ਮਿੰਟ ਦੀ ਵੀਡੀਓ ਤੁਸੀਂ ਬਸ YouTube ਦੇ ਉੱਤੇ ਅਪਲੋਡ ਕਰ ਦੇਣੀ ਆ। ਜੇ ਤੁਸੀਂ ਵਾਇਸ ਓਵਰ ਕਰ ਦੋਗੇ ਤਾਂ ਬਹੁਤ ਵਧੀਆ, ਅਗਰ ਤੁਸੀਂ ਵਾਇਸ ਓਵਰ ਨਹੀਂ ਕਰੋਗੇ ਤਾਂ ਵੀ ਚੱਲ ਜੂਗਾ। ਤੁਸੀਂ ਬੈਕਗ੍ਰਾਉਂਡ ਦੇ ਉੱਤੇ ਬਸ ਸਿਰਫ ਕੀ ਕਰਨਾ, ਮਿਊਜ਼ਿਕ ਲਗਾ ਦੇਣਾ ਜੀ, ਠੀਕ ਆ। ਇਸੇ ਤਰ੍ਹਾਂ ਤੁਸੀਂ ਕਿਸੇ ਬਰਗਰ ਵਾਲੇ ਦੀ ਦੁਕਾਨ ਤੇ ਚੱਲ ਜਾਓ, ਜਿਹੜੇ ਰੇਹੜੀ ਵਾਲੇ ਬਰਗਰ ਬਣਾਉਂਦੇ ਆ, ਤੁਸੀਂ ਉਹਦੇ ਤੇ ਤੁਸੀਂ ਮਤਲਬ ਵੀ ਬਰਗਰ ਬਣਾਉਂਦੇ ਦੀ ਕਿਵੇਂ ਮਤਲਬ ਉਹ ਟਿੱਕੀ ਬਣਾਉਂਦਾ, ਕਿਵੇਂ ਬਰਗਰ ਦੀ ਕਟਿੰਗ ਕਰਦਾ, ਕਿਵੇਂ ਬਰਗਰ ਨੂੰ ਸੇਕਦਾ ਜਾਂ ਗ੍ਰਿਲ ਕਰਦਾ, ਕੁਛ ਵੀ ਕਰਦਾ, ਯਾਨੀ ਕਿ ਬਰਗਰ ਨੂੰ ਕਿਵੇਂ ਤਿਆਰ ਕਰਦਾ, ਤੁਸੀਂ ਉਹਦੀ ਵੀਡੀਓ ਬਣਾ ਲੈਣੀ ਆ। ਫਿਰ ਉਸ ਤੋਂ ਬਾਅਦ ਕੋਈ ਨਿਊਡਲ ਬਣਾਉਂਦਾ, ਕੋਈ ਪਾਸਤਾ ਬਣਾਉਂਦਾ ਵਾ, ਕੋਈ ਡੋਸਾ ਬਣਾਉਂਦਾ ਵਾ, ਕੋਈ ਇਡਲੀ ਬਣਾਉਂਦਾ ਵਾ, ਅਲੱਗ-ਅਲੱਗ ਚੀਜ਼ਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਬਣਦੀਆਂ ਨੇ। ਉਹਦੇ ਨਾਲ ਤੁਸੀਂ ਉਹਦੀ ਜਿੱਥੇ ਬੰਦਾ ਬਣਾਉਂਦਾ ਵਾ, ਨਾਲੇ ਉਹਦੀ ਤਾਂ ਮਸ਼ਹੂਰੀ ਹੋਏਗੀ, ਉਹਨੇ ਤੁਹਾਨੂੰ ਜਵਾਬ ਨਹੀਂ ਦੇਣਾ ਹੈਗਾ, ਨਾ ਉਹਨੇ ਤੁਹਾਨੂੰ ਕਹਿਣਾ ਹੈਗਾ ਵੀ ਯਾਰ ਤੂੰ ਮੇਰੀ ਵੀਡੀਓ ਕਿਉਂ ਸ਼ੂਟ ਕਰਦਾ ਪਿਆ ਵਾ। ਉਹਨੇ ਉਹਨੂੰ ਇਹ ਵੀ ਉਹਦੀ ਤਾਂ ਯਾਰ ਮਸ਼ਹੂਰੀ ਹੁੰਦੀ ਪਈ ਆ, ਤੁਸੀਂ ਉਹਦੀ ਵੀਡੀਓ ਸ਼ੂਟ ਕਰਕੇ ਤੁਸੀਂ YouTube ਤੇ ਅਪਲੋਡ ਕਰ ਦਿਓ। ਇਹ ਵੀਡੀਓ ਨਾ ਬਹੁਤ ਹੀ ਜ਼ਿਆਦਾ ਦੇਖੀ ਜਾਂਦੀ ਆ, ਸਾਰਿਆਂ ਨਾਲੋਂ ਵੱਧ। ਜੇ ਆਪਾਂ ਗੱਲ ਕਰੀਏ, ਸਾਰਿਆਂ ਨਾਲੋਂ ਵੱਧ ਰੈਵਨਿਊ ਵੀ ਇਹਦੇ ਵਿੱਚ ਵਾ ਤੇ ਲੋਕ ਇਹ ਵੀਡੀਓ ਨੂੰ ਜ਼ਿਆਦਾ ਵੀ ਦੇਖਦੇ ਆ। ਇਹਦੇ ਵਿੱਚ ਰੈਵਨਿਊ ਕਿਉਂ ਜ਼ਿਆਦਾ ਵਾ? ਕਿਉਂਕਿ ਇਹ ਵੀਡੀਓ ਲੰਬੀ ਬਹੁਤ ਜ਼ਿਆਦਾ ਬਣਦੀ ਆ। ਇਹ ਵੀਡੀਓ ਦਸ ਮਿੰਟ ਤੋਂ ਲੈ ਕੇ ਪੰਦਰਾਂ ਮਿੰਟ ਦੇ ਵਿੱਚ ਬਣਦੀ ਆ ਤੇ ਇਹਦੇ ਉੱਤੇ ਐਡਸ ਨੇ ਜਿਹੜੀਆਂ ਹਨਾ, ਐਡ ਜਿਹੜੀ ਚੱਲਦੀ, ਮਲਟੀਪਲ ਐਡ ਚੱਲਦੀਆਂ ਨੇ, ਜ਼ਿਆਦਾ ਐਡ ਚੱਲਦੀਆਂ ਨੇ, ਜਿਹਦੇ ਤੋਂ ਕਮਾਈ ਸਾਨੂੰ ਜ਼ਿਆਦਾ ਹੁੰਦੀ ਆ ਜੀ। ਤੇ ਇਹ ਵੀਡੀਓ ਦੇ ਵਿੱਚ ਬਾਅਦ ਚੋਂ ਮੰਨ ਕੇ ਚਲੋ ਤੁਸੀਂ ਘਰ ਦੇ ਵਿੱਚ ਤੁਸੀਂ ਮੰਨ ਕੇ ਚਲੋ ਕੋਈ ਚੀਜ਼ ਬਣਾਈ ਆ, ਜਾਂ ਮੰਨ ਲਓ ਸਰੋਂ ਦਾ ਸਾਗ ਬਣਾਇਆ ਜਾਂ ਮੱਕੀ ਦੀ ਰੋਟੀ ਬਣਾਈ ਆ ਜਾਂ ਫਿਰ ਬਾਜਰੇ ਦੀ ਰੋਟੀ ਬਣਾਈ ਆ, ਤੁਸੀਂ ਕੋਈ ਵੀ ਚੀਜ਼ ਤੁਸੀਂ ਜਦੋਂ ਬਣਾਓਗੇ, ਤੁਸੀਂ ਉਹਦੀ ਵੀਡੀਓ ਬਣਾ ਲਓ। ਉਹਦੀ ਵੀਡੀਓ ਬਣਾ ਕੇ ਦੱਸੋ ਵੀ ਅੱਜ ਅਸੀਂ ਬਾਜਰੇ ਦੀ ਰੋਟੀ ਬਣਾ ਰਹੇ ਹਾਂ ਜਾਂ ਫਿਰ ਅਸੀਂ ਮੱਕੀ ਦੀ ਰੋਟੀ ਬਣਾ ਰਹੇ ਹਾਂ। ਤੁਸੀਂ ਇਦਾਂ ਦੀ ਚੀਜ਼ ਵਗੈਰਾ ਤੁਸੀਂ ਕੋਈ ਵੀ ਬਣਾ ਕੇ ਤੁਸੀਂ ਉਹਦੀ ਵੀਡੀਓ ਅਪਲੋਡ ਕਰ ਦਿਓ। ਇਹਦੇ ਜੇ ਤੁਸੀਂ ਆਪ ਨਹੀਂ ਬਣਾਣੀ ਤਾਂ ਮਾਰਕੀਟ ਦੇ ਵਿੱਚ ਚੱਲ ਜਾਓ। ਮਾਰਕੀਟ ਦੇ ਵਿੱਚ ਹਰ ਇੱਕ ਕੋਈ ਬੰਦਾ ਕੋਈ ਗੋਲ ਗੱਪੇ ਦੀ ਵੀਡੀਓ ਬਣਾ ਬਣਾ ਕੇ ਪਾਈ ਜਾਂਦਾ, ਉਹਦੇ ਵੀ ਮਿਲੀਅਨ ਦੇ ਵਿੱਚ ਵਿਊ ਨੇ। ਕੋਈ ਬਰਗਰ ਦੀ ਬਣਾਈ ਜਾਂਦਾ ਵਾ, ਕੋਈ ਐਗ ਬਰਗਰ ਦੀ ਬਣਾਈ ਜਾਂਦਾ, ਕੋਈ ਚਿਕਨ ਦੀ ਬਣਾਈ ਜਾਂਦਾ ਵਾ। ਤੁਸੀਂ ਇਸ ਤਰ੍ਹਾਂ ਦੀ ਵੀਡੀਓ ਤੁਸੀਂ ਬਣਾਓ, ਦੇਖੋ ਵਾਇਰਲ ਬਹੁਤ ਛੇਤੀ ਹੋ ਜਾਣਗੀਆਂ ਇਹਦੇ ਵਿੱਚ। ਬਸ ਐਂ ਆ ਵੀ ਇਹਦੇ ਵਿੱਚ ਇੱਕ ਚੀਜ਼ ਆ ਵੀ ਇਹਦੀ ਜਿਹੜੀ ਆ ਵੀ ਤੁਹਾਨੂੰ ਇਹਦਾ ਅਪਲੋਡਿੰਗ ਕਰਨ ਦਾ ਤਰੀਕਾ ਜਿਹੜਾ ਉਹ ਸਹੀ ਹੋਣਾ ਚਾਹੀਦਾ। ਉਹਦਾ ਕੀ ਤਰੀਕਾ ਵਾ? ਇੱਕ ਤਾਂ ਤੁਸੀਂ ਟਾਈਟਲ ਵਧੀਆ ਲਿਖਣਾ ਵਾ, ਨੰਬਰ ਦੋ ਤੇ ਉੱਤੇ ਇਹਦਾ ਡਿਸਕ੍ਰਿਪਸ਼ਨ ਆ ਜਿਹੜੀ ਉਹ ਵਧੀਆ ਲਿਖਣੀ ਆ, ਨੰਬਰ ਤਿੰਨ ਦੇ ਉੱਤੇ ਇਹਦੀ ਟੈਗ ਨੇ ਜਿਹੜੇ ਟੈਗ ਵਧੀਆ ਲਗਾਉਣੇ ਆ, ਨੰਬਰ ਚਾਰ ਦੇ ਉੱਤੇ ਜਿਹੜੀ ਸਭ ਤੋਂ ਵੱਡੀ ਚੀਜ਼ ਆ ਉਹ ਹੈਗਾ ਥੰਬਨੇਲ ਆ। ਥੰਬਨੇਲ ਤੁਸੀਂ ਕਿਵੇਂ ਦਾ ਬਣਾਉਂਦੇ ਹੋ? ਜਿੰਨੇ ਵਧੀਆ ਤੁਸੀਂ ਜਿੰਨਾ ਵਧੀਆ ਤੁਸੀਂ ਥੰਬਨੇਲ ਬਣਾਓਗੇ, ਤੁਹਾਡੀ ਵੀਡੀਓ ਉਨੀ ਜ਼ਿਆਦਾ ਵਾਇਰਲ ਹੋਏਗੀ। ਮੰਨ ਕੇ ਚੱਲੋ ਕੋਈ ਬੰਦੇ ਨੇ ਜਲੇਬੀ ਬਣਾ ਰਿਹਾ, ਕੋਈ ਬੰਦਾ, ਤੁਸੀਂ ਆਪ ਨਹੀਂ ਬਣਾ ਰਹੇ, ਕੋਈ ਹਲਵਾਈ ਜਲੇਬੀਆਂ ਬਣਾ ਰਿਹਾ, ਤੁਸੀਂ ਉਹਦੀ ਵੀਡੀਓ ਸ਼ੂਟ ਕਰ ਲਈ, ਤੁਸੀਂ ਥੰਬਨੇਲ ਦੇ ਉੱਤੇ ਲਿਖ ਦਿਓ ਐਸੀ ਜਲੇਬੀ ਆਪਨੇ ਕਭੀ ਨਹੀਂ ਖਾਈ ਹੋਏਗੀ, ਹਨਾ, ਜਾਂ ਲਿਖ ਦਿਓ ਤੁਸੀਂ ਇਦਾਂ ਦੀ ਜਲੇਬੀ ਤੁਸੀਂ ਕਦੇ ਨਹੀਂ ਖਾਧੀ, ਜੋ ਕੁਝ ਵੀ ਤੁਸੀਂ ਇਦਾਂ ਦਾ ਥੰਬਨੇਲ ਦੋ, ਇਹ ਜਲੇਬੀ ਏਡੀ ਵੱਡੀ ਬਣਾ ਦਿਓ ਥੰਬਨੇਲ ਦੇ ਉੱਤੇ, ਜਿਹੜਾ ਬੰਦਾ ਦੇਖੇਗਾ ਉਹ ਦੇਖੇਗਾ ਵੀ ਯਾਰ ਜਲੇਬੀ ਕਿੱਡੀ ਵੱਡੀ ਹੈ ਨਾ। ਉਹ ਜੇ ਤੁਹਾਡਾ ਥੰਬਨੇਲ ਦੇਖੇਗਾ ਤਾਂ ਉਹ ਵੀਡੀਓ ਦੇ ਤੁਹਾਡੀ ਦੇ ਉੱਤੇ ਕਲਿੱਕ ਕਰੇਗਾ ਹੀ ਕਰੇਗਾ ਤੇ ਤੁਹਾਡੀ ਵੀਡੀਓ ਜ਼ਿਆਦਾ ਦੇਖੇਗਾ। ਜਿੰਨੀ ਤੁਹਾਡੀ ਵੀਡੀਓ ਦਾ ਵਾਚ ਟਾਈਮ ਜ਼ਿਆਦਾ ਹੁੰਦਾ ਜਾਏਗਾ, YouTube ਆ ਕਿ ਉਹਨੂੰ ਵੀਡੀਓ ਨੂੰ ਜ਼ਿਆਦਾ ਅੱਗੇ ਲੋਕਾਂ ਤੱਕ ਪਹੁੰਚਾਉਂਦਾ ਵਾ ਵੀ ਇਹ ਵੀਡੀਓ ਨੂੰ ਦੇਖੋ ਕਿਉਂਕਿ ਇਹਦੇ ਵਿੱਚ ਕੁਝ ਨਾ ਕੁਝ ਖਾਸ ਹੈਗਾ ਵਾ। ਤੇ ਇਹਦੇ ਵਿੱਚ ਕੀ ਆ, ਦੇਖੋ ਇਸ ਚੈਨਲ ਦੇ ਵਿੱਚ ਗਰੋ ਹੁੰਦਾ ਵਾ ਸਿਰਫ ਇੱਕੋ ਚੀਜ਼ ਆ ਵੀ ਤੁਸੀਂ ਡੇਲੀ ਵੀਡੀਓ ਅਪਲੋਡ ਕਰਨੀ ਹੀ ਕਰਨੀ ਆ, ਡੇਲੀ ਵੀਡੀਓ ਅਪਲੋਡ ਕਰਨੀ ਆ। ਨੰਬਰ ਦੋ ਦੇ ਉੱਤੇ ਇੱਕੋ ਟਾਈਮ ਦੇ ਉੱਤੇ ਅਪਲੋਡ ਕਰਨਾ। ਤੁਸੀਂ ਜਦੋਂ ਪੰਜ ਛੇ ਵੀਡੀਓ ਅਪਲੋਡ ਕਰੋਗੇ ਨਾ, ਤੁਸੀਂ YouTube ਦਾ ਐਲਗੋਰਿਦਮ ਦੇਖ ਲਿਓ, ਉਹਦੇ ਵਿੱਚ ਜਿਹੜੀ ਵੀ ਜਿਹੜੀ ਤੁਹਾਡੀ ਆਡੀਅੰਸ ਆ ਉਹ ਕਿੰਨੇ ਵਜੇ ਤੁਹਾਡੀ ਵੀਡੀਓ ਦੇਖ ਰਹੀ ਆ, ਛੇ ਵਜੇ, ਸੱਤ ਵਜੇ, ਅੱਠ ਵਜੇ, ਨੌ ਵਜੇ, ਦਸ ਵਜੇ, ਜਿੰਨੇ ਵਜੇ ਵੀ ਤੁਹਾਡੀ ਵੀਡੀਓ ਜ਼ਿਆਦਾ ਦੇਖਦੇ ਨੇ ਲੋਕ, ਤੁਸੀਂ ਉਦੋਂ ਹੀ ਵੀਡੀਓ ਤੁਸੀਂ ਅਪਲੋਡ ਕਰਨੀ ਆ। ਇਹ ਨਾ ਹੋਵੇ ਜਿਹੜੀ ਤੁਹਾਡੀ ਆਡੀਅੰਸ ਆ ਉਹ ਨੌ ਵਜੇ ਤੁਹਾਡੀ ਵੀਡੀਓ ਦੇਖਦੀ ਪਈ ਆ ਤੇ ਤੁਸੀਂ ਸਵੇਰੇ ਵੀਡੀਓ ਅਪਲੋਡ ਕਰ ਦਿਓ ਅੱਠ ਵਜੇ, ਗਿਆਰਾਂ ਘੰਟੇ ਹੋ ਗਏ, ਫਿਰ ਇੰਨੀ ਨੂੰ ਕੌਣ ਦੇਖੇਗਾ? ਤੁਹਾਡੀ ਵੀਡੀਓ ਨਹੀਂ ਦੇਖਦਾ। ਇਸ ਕਰਕੇ ਜੇ ਤੁਹਾਡੀ ਆਡੀਅੰਸ ਨੌ ਵਜੇ ਹੀ ਵੀਡੀਓ ਦੇਖਦੀ ਪਈ ਹੈ ਤਾਂ ਤੁਸੀਂ ਕੋਸ਼ਿਸ਼ ਕਰੋ ਵੀ ਮੇਰੀ ਜਿਹੜੀ ਵੀਡੀਓ ਉਹ ਨੌ ਵੱਜ ਕੇ ਪੰਜ ਮਿੰਟ ਤੱਕ ਅਪਲੋਡ ਹੋ ਜਾਣੀ ਚਾਹੀਦੀ ਹੈ, ਤਾਂ ਕਿ ਜਿਹੜਾ ਤੁਹਾਡਾ ਨੋਟੀਫਿਕੇਸ਼ਨ ਆ ਉਹ ਸਾਰੇ ਲੋਕਾਂ ਤੱਕ ਪਹੁੰਚ ਸਕੇ ਤੇ ਜਿਹੜੀ YouTube ਆ ਉਹ ਵੀ ਹਰ ਇੱਕ ਲੋਕਾਂ ਤੱਕ ਤੁਹਾਡੀ ਵੀਡੀਓ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰੇਗਾ। ਉਹਦੇ ਨਾਲ ਤੁਹਾਡਾ ਚੈਨਲ ਬਹੁਤ ਛੇਤੀ ਵਾਇਰਲ ਹੋ ਜਾਏਗਾ, ਕਿਉਂਕਿ ਇਹ ਜਿਹੜਾ ਟੌਪਿਕ ਹੈ ਨਾ, ਜਿਹੜਾ ਮੈਂ ਤੁਹਾਨੂੰ ਦੱਸਾਂ ਫੂਡ ਬਲੌਗ ਦਾ, ਇਹ ਸਾਰਿਆਂ ਨਾਲੋਂ ਵੱਧ ਜ਼ਿਆਦਾ ਦੇਖਿਆ ਜਾਂਦਾ ਵਾ। ਤੁਸੀਂ ਖੁਦ ਵੀ ਦੇਖਦੇ ਹੋਣੇ ਇੰਸਟਾਗ੍ਰਾਮ ਦੇ ਉੱਤੇ ਕਿੰਨੀਆਂ ਰੀਲਾਂ ਹੁੰਦੀਆਂ ਨੇ, ਕੋਈ ਬਰਗਰ ਦੀ ਵੀਡੀਓ ਬਣਾ ਕੇ ਅਪਲੋਡ ਕਰਦਾ ਪਿਆ, ਕੋਈ ਪੀਜ਼ੇ ਦੀ, ਕੋਈ ਨਿਊਡਲ ਦੀ, ਕੋਈ ਪਾਸਤੇ ਦੀ, ਅਲੱਗ-ਅਲੱਗ ਦੀ ਕਰਦਾ ਪਿਆ, ਕੋਈ ਨੋਨ ਵੈਜ ਦੀਆਂ ਕਰਦਾ ਪਿਆ ਵਾ। YouTube ਤੇ ਵੀ ਇਸੇ ਤਰ੍ਹਾਂ ਦੀ ਆ ਵਾ ਤੇ Facebook ਦੇ ਉੱਤੇ ਵੀ ਇਹੋ ਜਿਹੀਆਂ ਬਹੁਤ ਜ਼ਿਆਦਾ ਵੀਡੀਓ ਦੇਖੀ ਜਾਂਦੀਆਂ ਨੇ, ਕਿਉਂਕਿ ਜਦੋਂ ਕੋਈ ਤੁਸੀਂ ਚੀਜ਼ ਅਲੱਗ ਕਰੋਗੇ ਹਨਾ, ਦੇਖੋ ਸਟਾਰਟਿੰਗ ਦੇ ਵਿੱਚ ਵਾਇਰਲ ਹੋਣ ਦਾ ਸਿਰਫ ਇੱਕ ਤਰੀਕਾ ਵਾ। ਉਹ ਕੀ ਤਰੀਕਾ ਵਾ? ਮੰਨ ਕੇ ਚੱਲੋ ਮੈਂ ਕਿਸੇ ਕੁਲਚੇ ਛੋਲੇ ਦੀ ਵੀਡੀਓ ਬਣਾਈ ਆ ਹਨਾ, ਕੁਲਚੇ ਛੋਲੇ ਦੀ ਤਾਂ ਬਹੁਤ ਸਾਰੀ ਵੀਡੀਓ ਪਈਆਂ ਨੇ, ਤੁਸੀਂ ਉਹਦੇ ਵਿੱਚ ਕੀ ਵੱਖਰਾ ਦਿਖਾ ਸਕਦੇ ਹੋ? ਤੁਸੀਂ ਇਹੋ ਜਿਹਾ ਬੰਦਾ ਲੱਭੋ ਯਾਰ ਜਿਹੜਾ ਕੋਈ ਕੁਲਚਾ ਛੋਲਾ ਬਹੁਤ ਵਧੀਆ ਬਣਾ ਰਿਹਾ ਵਾ। ਜਿਵੇਂ ਕਈ ਥਾਵਾਂ ਦੇ ਉੱਤੇ ਨਾ ਲੋਕੀ ਆਈਸਕ੍ਰੀਮ ਦੇ ਪਕੌੜੇ ਬਣਾਉਂਦੇ ਆ, ਆਈਸਕ੍ਰੀਮ ਦੇ ਨਾ ਪਕੌੜੇ ਬਣ ਜਾਂਦੇ ਨੇ ਤੇ ਉਹ ਮੈਂ ਖੁਦ ਵੀ ਖਾਦੇ ਨੇ। ਤੁਸੀਂ ਜਦੋਂ ਕਹੋਗੇ ਆਈਸਕ੍ਰੀਮ ਦੇ ਪਕੌੜੇ ਬਣਦੇ ਨਾ, ਕਿਉਂਕਿ ਪੋਸੀਬਲ ਤਾਂ ਇਹ ਨਹੀਂ ਕਿ ਵੀ ਆਈਸਕ੍ਰੀਮ ਦੇ ਪਕੌੜੇ ਯਾਰ ਕਿਵੇਂ ਬਣ ਜਾਣਗੇ, ਪਰ ਉਹ ਬਣਦੇ ਆ, ਜਿਹੜੇ ਬਣਾਉਂਦੇ ਨੇ ਲੋਕ ਉਹ ਬਣਾਉਂਦੇ ਨੇ ਆਈਸਕ੍ਰੀਮ ਦੇ ਪਕੌੜੇ। ਜਦੋਂ ਤੁਸੀਂ ਇਦਾਂ ਦੀ ਤੁਸੀਂ ਵੀਡੀਓ ਬਣਾ ਕੇ ਪਾ ਦੋਗੇ ਆਈਸਕ੍ਰੀਮ ਦੇ ਪਕੌੜੇ ਖਾਓ, ਤਾਂ ਲੋਕ ਤੁਹਾਡੀ ਵੀਡੀਓ ਦੇਖੇਗੇ ਹੀ ਦੇਖੇਗਾ। ਉਹਦੇ ਨਾਲ ਕੀ ਕਿ ਤੁਹਾਨੂੰ ਇੱਕ ਵਧੀਆ ਰੀਚ ਮਿਲ ਜੇਗੀ। ਤੁਹਾਡੀ ਵੀਡੀਓ ਜਦੋਂ ਇੱਕ ਨੂੰ ਵਧੀਆ ਰੀਚ ਮਿਲ ਗਈ, ਜਿਹੜੀ ਤੁਹਾਡੀ ਹੋਰ ਦਸ, ਪੰਦਰਾਂ, ਵੀਹ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ, YouTube ਉਹਨੂੰ ਆਟੋਮੈਟਿਕ ਹੀ ਬੂਸਟ ਕਰੇਗਾ। ਉਹਦੇ ਨਾਲ ਕੀ ਹੈ ਕਿ ਤੁਹਾਡਾ ਸਾਰਾ ਚੈਨਲ ਆ ਜਿਹੜਾ ਉਹ ਆਟੋਮੈਟਿਕ ਹੀ ਬੂਸਟ ਹੋ ਜਾਏਗਾ। ਉਹਦੇ ਨਾਲ ਕੀ ਹੈ ਕਿ ਤੁਹਾਡਾ ਚੈਨਲ ਆ ਜਿਹੜਾ ਮੋਨੇਟਾਈਜੇਸ਼ਨ ਹੋ ਜਾਏਗਾ। ਤੁਸੀਂ YouTube ਤੋਂ ਤਾਂ ਪੈਸੇ ਕਮਾਓਗੇ ਹੀ ਕਮਾਓਗੇ, ਸਪਾਂਸਰਸ਼ਿਪ ਵੀ ਤੁਹਾਨੂੰ ਮਿਲੇਗੀ। ਉਸ ਤੋਂ ਬਾਅਦ ਜਿਹੜੇ ਕੋਈ ਮੰਨ ਕੇ ਚਲੋ ਮੇਰੀ ਕੋਈ ਕੁਲਚੇ ਕੁਲਚਿਆਂ ਦੀ ਜਾਂ ਮੇਰਾ ਕੋਈ ਰੈਸਟੋਰੈਂਟ ਆ ਨਾ, ਵੀ ਮੈਂ ਕਹਿੰਦਾ ਵੀ ਤੂੰ ਤੁਸੀਂ ਭਾਜੀ ਆ ਕੇ ਮੇਰੀ ਵੀਡੀਓ ਸ਼ੂਟ ਕਰੋ, ਤਾਂ ਤੁਸੀਂ ਉਹ ਵੀ ਚਾਰਜ ਕਰੋਗੇ, ਤੁਸੀਂ ਫ੍ਰੀ ਆਫ ਕੋਸਟ ਨਹੀਂ ਤੁਸੀਂ ਵੀਡੀਓ ਬਣਾਓਗੇ। ਉਹ ਤੋਂ ਵੀ ਤੁਸੀਂ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਤੁਸੀਂ ਚਾਰਜ ਕਰੋਗੇ ਤੇ ਉਸ ਤੋਂ ਬਾਅਦ YouTube ਤੋਂ ਵੀ ਤੁਹਾਨੂੰ ਪੈਸਾ ਆ ਰਿਹਾ, Facebook ਤੋਂ ਵੀ ਆ ਰਿਹਾ ਤੇ ਤੁਹਾਨੂੰ Instagram ਤੋਂ ਵੀ ਤੁਹਾਨੂੰ ਸਪਾਂਸਰਸ਼ਿਪਾਂ ਦੇ ਪੈਸੇ ਆ ਰਹੇ। ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਮਹੀਨੇ ਦੇ ਘੱਟੋ ਘੱਟ ਤੁਸੀਂ ਦੋ ਲੱਖ ਤੋਂ ਲੈ ਕੇ ਤਿੰਨ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਸਟਾਰਟਿੰਗ ਦੇ ਵਿੱਚ ਨਹੀਂ ਮੈਂ ਗੱਲ ਕਰਦਾ ਹੈਗਾ ਵੀ ਸਟਾਰਟਿੰਗ 'ਚ ਤੁਸੀਂ ਅੱਜ ਵੀਡੀਓ ਪਾਈ ਤੇ ਕੱਲ ਨੂੰ ਤੁਸੀਂ ਕਹਿ ਦੋ ਵੀ ਸਾਨੂੰ ਮਹੀਨਾ ਹੋ ਗਿਆ ਭਾਜੀ ਵੀ ਅਸੀਂ ਦੋ ਤਿੰਨ ਲੱਖ ਰੁਪਇਆ ਤਾਂ ਕਮਾ ਹੀ ਨਹੀਂ ਰਹੇ। ਸਟਾਰਟਿੰਗ ਦੇ ਵਿੱਚ ਤੁਹਾਨੂੰ ਆਪਣਾ ਇੱਕ ਬੇਸ ਬਣਾਉਣਾ ਪਏਗਾ, ਤੁਹਾਨੂੰ ਚੱਲਣਾ ਪਏਗਾ, ਹੌਲੀ ਹੌਲੀ ਸਟੈਪ ਬਾਏ ਸਟੈਪ ਚੱਲਣਾ ਪਏਗਾ। ਬਸ ਗੱਲ ਇਹ ਆ ਵੀ ਜੋ ਮੰਨ ਕੇ ਚੱਲੋ ਚਾਰ ਮਹੀਨੇ ਜਾਂ ਪੰਜ ਮਹੀਨੇ, ਪੰਜ ਮਹੀਨੇ ਮੰਨ ਕੇ ਚੱਲੋ, ਜੇ ਤੁਸੀਂ ਪੰਜ ਮਹੀਨੇ ਤੁਸੀਂ ਲਗਾਤਾਰ ਪੰਜ ਮਹੀਨੇ ਤੁਸੀਂ ਵੀਡੀਓ ਪਾਤੀਆਂ ਨਾ, ਤੁਸੀਂ ਡੇਲੀ ਵੀਡੀਓ ਪਾਤੀਆਂ, ਫਿਰ ਤੁਹਾਡਾ ਚੈਨਲ ਆਟੋਮੈਟਿਕ ਹੀ ਬੂਸਟ ਹੋਣਾ। ਫਿਰ ਤੁਸੀਂ ਦੇਖਿਓ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਹੈ ਨਾ, ਤੁਸੀਂ ਦੋ ਤੋਂ ਤਿੰਨ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਇਹ ਗਰੰਟੀ ਹੈ ਮੇਰੀ, ਤੁਸੀਂ ਦੋ ਤੋਂ ਤਿੰਨ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਬਸ ਸ਼ਰਤ ਮੇਰੀ ਇਹ ਆ, ਤੁਸੀਂ ਸਿਰਫ ਚਾਰ ਤੋਂ ਲੈ ਕੇ ਪੰਜ ਮਹੀਨੇ ਤੁਸੀਂ ਕੰਮ ਕਰਨਾ ਹੀ ਕਰਨਾ ਵਾ, ਡੇਲੀ ਵੀਡੀਓ ਅਪਲੋਡ ਕਰਨੀ ਹੀ ਕਰਨੀ ਆ। ਜੇ ਤੁਸੀਂ ਆਪ ਬਹੁਤ ਤੁਸੀਂ ਫੂਡੀ ਹੋ, ਤੁਸੀਂ ਖਾਣ ਦੇ ਸ਼ੌਕੀਨ ਹੋ, ਤੁਸੀਂ ਨਾਲੇ ਉਹ ਥਾਂ ਤੇ ਜਾ ਕੇ ਵੀਡੀਓ ਵੀ ਬਣਾਓ ਤੇ ਨਾਲੇ ਆਪ ਵੀ ਖਾਓ। ਉਹਦੇ ਨਾਲ ਕੀ ਹੈ ਕਿ ਨਾਲ ਤੁਹਾਡਾ ਢਿੱਡ ਵੀ ਭਰ ਜਾਏਗਾ, ਨਾਲੇ ਖਾ ਖਾ ਕੇ ਚੀਜ਼ਾਂ, ਤੇ ਨਾਲੇ ਤੁਸੀਂ ਲੋਕਾਂ ਦੀ ਵੀਡੀਓ ਵੀ ਬਣਾ ਲਓਗੇ, ਤੁਹਾਨੂੰ YouTube ਤੋਂ ਵੀ ਪੈਸੇ ਆ ਜਾਣਗੇ।
ਸੋ ਇਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਸਕਦੇ ਹੋ। ਇਹ ਬਹੁਤ ਵਧੀਆ ਟੌਪਿਕ ਆ ਅੱਜ ਦੇ ਸਮੇਂ ਦੇ ਵਿੱਚ ਜੇ ਦੇਖਿਆ ਜਾਵੇ ਟ੍ਰੈਂਡਿੰਗ ਟੌਪਿਕ ਆ, ਕਿਉਂਕਿ ਹਰ ਇੱਕ ਬੰਦਾ ਕਹਿੰਦਾ ਵੀ ਯਾਰ ਮੈਂ ਕੋਈ ਨਵੀਂ ਨਵੀਂ ਚੀਜ਼ ਟਰਾਈ ਕਰਕੇ ਦੇਖਾਂ। ਲੋਕ ਬਹੁਤ ਘੱਟ ਇਹੋ ਜਿਹੇ ਨੇ ਜਿਹੜੇ ਆਪਣੇ ਘਰ ਦੇ ਵਿੱਚ ਖਾਣਾ ਬਣਾ ਕੇ ਖੁਸ਼ ਨੇ, ਜ਼ਿਆਦਾਤਰ ਲੋਕ ਬਾਹਰੋਂ ਹੀ ਚੀਜ਼ਾਂ ਖਾ ਕੇ ਖੁਸ਼ ਨੇ। ਸੋ ਇਸ ਕਰਕੇ ਅਗਰ ਤੁਸੀਂ ਜਿੰਨਾ ਵਧੀਆ ਤੁਸੀਂ ਫੂਡ ਬਲੌਗ ਬਣਾਓਗੇ, ਉਨੀ ਛੇਤੀ ਤੁਸੀਂ ਵਾਇਰਲ ਹੋਵੋਗੇ, ਤੁਹਾਡਾ ਚੈਨਲ ਵੀ ਵਾਇਰਲ ਹੋਏਗਾ ਤੇ ਤੁਸੀਂ ਬਹੁਤ ਵਧੀਆ ਤੁਸੀਂ ਮਹੀਨੇ ਦੇ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਵੀ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।